ਦੀ ਰਿਹਰਸਲ ਉਹ ਕਰ ਰਹੇ ਆ। ਸੋ ਭਾਰਤ ਦੀ ਬਹੁਤ ਹੀ ਖੂਬਸੂਰਤ ਇਹ ਪਰੰਪਰਾ ਹੈ, ਜਿਹੜੀ ਅੱਜ ਸਾਰੀ ਦੁਨੀਆ ਦੇ ਅੰਦਰ ਉਹਦਾ ਨਾਂ ਜਾਣਿਆ ਜਾਂਦਾ। ਸੋ ਅੱਜ ਡਿਸਟ੍ਰਿਕਟ pathankot ਦਾ ਇਵੈਂਟ ਲਵੇਣੀ ਸਟੇਡੀਅਮ ਦੇ ਅੰਦਰ ਬਹੁਤ ਹੀ ਅ, ਖੂਬਸੂਰਤ ਢੰਗ ਦੇ ਨਾਲ ਆਰਗੇਨਾਈਜ਼ ਕੀਤਾ ਗਿਆ। ਸੋ ਵੱਖ-ਵੱਖ ਅ, ਸਾਈਡਾਂ ਤੋਂ ਲੋਕ, ਵੱਖ-ਵੱਖ ਕਿੱਤਿਆਂ ਨਾਲ ਜੁੜੇ ਲੋਕ ਅੱਜ ਜਿਹੜੇ ਇੱਥੇ ਯੋਗਾ ਦੇ ਇਵੈਂਟ 'ਚ ਆਏ ਆ। ਸੋ ਬਹੁਤ ਖੂਬਸੂਰਤ ਪਲ। ਅ, ਮੈਂ ਸਮਝਦਾ ਵੀ ਇਹ ਨਾ ਕੇਵਲ ਸਰੀਰ ਨੂੰ ਇੱਕ ਤੰਦਰੁਸਤੀ ਵਾਲੇ ਪਾਸੇ ਮਨੁੱਖ ਨੂੰ ਖੜਦਾ, ਬਲਕਿ ਮਾਨਸਿਕ ਤੌਰ ਤੇ ਵੀ ਮਨੁੱਖ ਨੂੰ ਮਜ਼ਬੂਤ ਕਰਦਾ, ਉਹਨੂੰ ਬੂਸਟ ਕਰਦਾ। ਸੋ ਅੱਜ ਅ, ਇੱਥੇ ਵੀ ਬਹੁਤ ਵੱਡੀ ਤਾਦਾਦ 'ਚ ਅ, ਚਾਹੇ ਸਾਡੀਆਂ ਅ, ਭੈਣਾਂ ਹੋਣ, ਚਾਹੇ ਨੌਜਵਾਨ ਹੋਣ, ਸੋ ਪ੍ਰਸ਼ਾਸਨਿਕ ਅਧਿਕਾਰੀ ਸਾਹਿਬਾਨ, ਡੀ ਸੀ pathankot ਅਦਿੱਤਿਆ ਜੀ, ਸੋ ਸਾਰੀ ਉਹਨਾਂ ਦੀ ਪ੍ਰਸ਼ਾਸਨ ਦੀ ਟੀਮ, ਸੋ ਖੇਡ ਨਾਲ ਜੁੜੇ ਲੋਕ ਹੋਣ, ਵਾਤਾਵਰਨ ਨਾਲ ਜੁੜੇ ਲੋਕ ਹੋਣ, ਸੋ ਤਮਾਮ ਲੋਕਾਂ ਨੇ ਅੱਜ ਇੱਥੇ ਬੜਾ ਖੂਬਸੂਰਤ ਜਿਹੜਾ ਸਮਾਂ ਗੁਜ਼ਾਰਿਆ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਅ, ਇਸ ਯੋਗਾ ਅ, ਦਿਵਸ ਦੇ ਉੱਤੇ ਜ਼ਰੂਰ ਅਪੀਲ ਕਰਾਂਗਾ ਪੰਜਾਬ ਦੇ ਲੋਕਾਂ ਨੂੰ ਕਿ ਆਉਣ ਵਾਲਾ ਸਮਾਂ ਪਲਾਂਟੇਸ਼ਨ ਦਾ ਸਮਾਂ, ਔਰ ਜਦੋਂ ਮੀਂਹ ਸ਼ੁਰੂ ਹੁੰਦਾ ਸਾਰੇ ਪੰਜਾਬ ਦੇ ਅੰਦਰ ਅਸੀਂ ਲਗਭਗ ਇੱਕ ਕਰੋੜ ਪਚੱਤਰ ਲੱਖ ਬੂਟੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਲਾਉਣ ਦਾ ਟੀਚਾ ਮਿੱਥਿਆ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਹਰੇਕ ਇਨਸਾਨ ਆਪਣੇ ਆਪਣੇ ਜਿੱਥੇ ਜਿੱਥੇ ਵੀ ਉਹਦੇ ਕੋਲ ਥਾਂ ਹੈਗਾ ਆ, ਉਹ ਇੱਕ ਬੂਟਾ ਜ਼ਰੂਰ ਲਾਵੇ, ਤਾਂ ਜੋ ਜਿਹੜਾ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਆ ਉਹ ਹੋ ਰਿਹਾ, ਉਹਦਾ ਅਸਰ ਸਾਡੇ ਤੇ ਵੀ ਪੈ ਰਿਹਾ। ਉਸ ਅਸਰ ਤੋਂ ਬਚਣ ਦੇ ਲਈ ਅ, ਮੈਨੂੰ ਅ, ਲੱਗਦਾ ਵੀ ਜਿਹੜਾ ਇਹ ਧਰਤੀ ਦੇ ਉੱਤੇ ਵੱਧ ਤੋਂ ਵੱਧ ਰੁੱਖ ਲੱਗਣੇ ਚਾਹੀਦੇ ਆ। ਸੋ ਮੈਂ ਇਹ ਵੀ ਲੋਕਾਂ ਨੂੰ ਅਪੀਲ ਕਰਾਂਗਾ। ਬਹੁਤ ਸਾਰੇ ਲੋਕ ਆਏ, ਬਹੁਤ ਸਾਰੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲੀਆਂ। ਸੋ ਬਸ ਇਹ ਪ੍ਰਕਿਰਿਆ ਇਸ ਤਰ੍ਹਾਂ ਜਾਰੀ ਰਹੇਗੀ। ਅ, ਸਾਰੇ ਲੋਕਾਂ ਦਾ ਧੰਨਵਾਦ।